ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 21ਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 21ਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਇੱਥੇ ਇਹ ਵੀ ਦੱਸ ਦਈਏ ਕਿ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਹਰ ਐਤਵਾਰ ਨੂੰ ਕੀਤੀ ਜਾਂਦੀ ਹੈ ਅਤੇ ਅਧਿਆਏ ਦੇ ਦੂਸਰੇ ਭਾਗ ਦੀ ਕਥਾ ਹਰ ਬੁੱਧਵਾਰ ਨੂੰ ਕੀਤੀ ਜਾਂਦੀ ਹੈ।
ਇੱਥੇ ਇਹ ਵੀ ਦੱਸ ਦਈਏ ਕਿ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਹਰ ਐਤਵਾਰ ਨੂੰ ਕੀਤੀ ਜਾਂਦੀ ਹੈ ਅਤੇ ਅਧਿਆਏ ਦੇ ਦੂਸਰੇ ਭਾਗ ਦੀ ਕਥਾ ਹਰ ਬੁੱਧਵਾਰ ਨੂੰ ਕੀਤੀ ਜਾਂਦੀ ਹੈ।
ਸੋ ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੇ ਚਰਨਾਂ ਦਾ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਗੁਰੂ ਜੀ ਸੁੰਦਰ ਸਰੀਰ ਦੇ ਮਾਲਕ ਸਨ।
ਸੋ ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੇ ਚਰਨਾਂ ਦਾ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਗੁਰੂ ਜੀ ਸੁੰਦਰ ਸਰੀਰ ਦੇ ਮਾਲਕ ਸਨ।
ਉਹਨਾਂ ਦਾ ਸਰੀਰ ਇੰਨਾ ਸੋਹਣਾ ਸੀ ਕਿ ਉਹਨਾਂ ਅੱਗੇ ਸੂਰਜ ਦਾ ਚਾਨਣ ਵੀ ਫਿੱਕਾ ਪੈ ਜਾਂਦਾ ਸੀ।
ਉਹਨਾਂ ਦਾ ਸਰੀਰ ਇੰਨਾ ਸੋਹਣਾ ਸੀ ਕਿ ਉਹਨਾਂ ਅੱਗੇ ਸੂਰਜ ਦਾ ਚਾਨਣ ਵੀ ਫਿੱਕਾ ਪੈ ਜਾਂਦਾ ਸੀ।
ਦੂਜਾ ਕਿ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੁੱਖਾਂ ਦਾ ਨਾਸ ਕਰਨ ਵਾਲੇ ਹਨ ਅਤੇ ਸੁੱਖ ਦੇਣ ਵਾਲੇ ਹਨ ਅਤੇ ਉਹ ਭਰਪੂਰ ਗੁਣਾਂ ਦੇ ਮਾਲਕ ਸਨ।
ਦੂਜਾ ਕਿ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੁੱਖਾਂ ਦਾ ਨਾਸ ਕਰਨ ਵਾਲੇ ਹਨ ਅਤੇ ਸੁੱਖ ਦੇਣ ਵਾਲੇ ਹਨ ਅਤੇ ਉਹ ਭਰਪੂਰ ਗੁਣਾਂ ਦੇ ਮਾਲਕ ਸਨ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਸਾਨੂੰ ਹਮੇਸ਼ਾ ਹੀ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੀ ਜੈ ਜੈਕਾਰ ਕਰਨੀ ਚਾਹੀਦੀ ਹੈ, ਕਿਉਂਕਿ ਉਹ ਖੁਸ਼ੀਆਂ ਦਾ ਮੂਲ ਹਨ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਸਾਨੂੰ ਹਮੇਸ਼ਾ ਹੀ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੀ ਜੈ ਜੈਕਾਰ ਕਰਨੀ ਚਾਹੀਦੀ ਹੈ, ਕਿਉਂਕਿ ਉਹ ਖੁਸ਼ੀਆਂ ਦਾ ਮੂਲ ਹਨ।
ਇਸ ਤੋਂ ਬਾਅਦ 21ਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਆਰੰਭ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕੀਤੀ ਹੈ।
ਇਸ ਤੋਂ ਬਾਅਦ 21ਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਆਰੰਭ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕੀਤੀ ਹੈ।
ਇਸ ਭਾਗ ਵਿੱਚ ਸਾਹੇ ਦੀ ਚਿੱਠੀ, ਇਸਤਰੀਆਂ ਦੇ ਗੀਤ ਗਾਉਣੇ ਅਤੇ ਤਲਵੰਡੀ ਤੋਂ ਸੁਲਤਾਨਪੁਰ ਜਾਣ ਬਾਰੇ ਜ਼ਿਕਰ ਹੈ।
ਇਸ ਭਾਗ ਵਿੱਚ ਸਾਹੇ ਦੀ ਚਿੱਠੀ, ਇਸਤਰੀਆਂ ਦੇ ਗੀਤ ਗਾਉਣੇ ਅਤੇ ਤਲਵੰਡੀ ਤੋਂ ਸੁਲਤਾਨਪੁਰ ਜਾਣ ਬਾਰੇ ਜ਼ਿਕਰ ਹੈ।
ਭਾਈ ਬਾਲਾ ਜੀ ਕਥਾ ਸੁਣਾਉਂਦੇ ਹੋਏ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਹਨ ਕਿ ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਵਿਖੇ ਆਪਣਾ ਸਮਾਂ ਬਤੀਤ ਕਰ ਰਹੇ ਹਨ।
ਭਾਈ ਬਾਲਾ ਜੀ ਕਥਾ ਸੁਣਾਉਂਦੇ ਹੋਏ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਹਨ ਕਿ ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਵਿਖੇ ਆਪਣਾ ਸਮਾਂ ਬਤੀਤ ਕਰ ਰਹੇ ਹਨ।
ਹੁਣ ਉਹਨਾਂ ਦੀ ਮੰਗਣੀ ਹੋਈ ਨੂੰ ਇੱਕ ਸਾਲ ਦਾ ਸਮਾਂ ਬੀਤ ਗਿਆ ਸੀ।
ਹੁਣ ਉਹਨਾਂ ਦੀ ਮੰਗਣੀ ਹੋਈ ਨੂੰ ਇੱਕ ਸਾਲ ਦਾ ਸਮਾਂ ਬੀਤ ਗਿਆ ਸੀ।
ਫਿਰ ਮੂਲਾ ਜੀ ਨੇ ਇੱਕ ਚੰਗੇ ਪੰਡਤ ਨੂੰ ਬੁਲਾ ਕੇ ਉਸ ਨੂੰ ਆਦਰ ਸਤਿਕਾਰ ਨਾਲ ਘਰ ਬਿਠਾਇਆ।
ਫਿਰ ਮੂਲਾ ਜੀ ਨੇ ਇੱਕ ਚੰਗੇ ਪੰਡਤ ਨੂੰ ਬੁਲਾ ਕੇ ਉਸ ਨੂੰ ਆਦਰ ਸਤਿਕਾਰ ਨਾਲ ਘਰ ਬਿਠਾਇਆ।
ਬਾਬਾ ਮੂਲਾ ਜੀ ਨੇ ਪੰਡਤ ਜੀ ਨੂੰ ਪੁੱਛਿਆ ਕਿ ਸਾਹੇ ਦੀ ਤਰੀਕ ਲਈ ਕਿਹੜੀ ਤਰੀਕ ਜਾਂ ਸਮਾਂ ਚੰਗਾ ਹੈ।
ਬਾਬਾ ਮੂਲਾ ਜੀ ਨੇ ਪੰਡਤ ਜੀ ਨੂੰ ਪੁੱਛਿਆ ਕਿ ਸਾਹੇ ਦੀ ਤਰੀਕ ਲਈ ਕਿਹੜੀ ਤਰੀਕ ਜਾਂ ਸਮਾਂ ਚੰਗਾ ਹੈ।
ਉਹਨਾਂ ਨੇ ਪੰਡਤ ਨਾਲ ਸਲਾਹ ਕਰਕੇ ਤਰੀਕ ਪੱਕੀ ਕਰ ਲਈ ਅਤੇ ਫੇਰ ਉਹਨਾਂ ਨੇ ਸਾਹੇ ਦੀ ਚਿੱਠੀ ਲਿਖੀ।
ਉਹਨਾਂ ਨੇ ਪੰਡਤ ਨਾਲ ਸਲਾਹ ਕਰਕੇ ਤਰੀਕ ਪੱਕੀ ਕਰ ਲਈ ਅਤੇ ਫੇਰ ਉਹਨਾਂ ਨੇ ਸਾਹੇ ਦੀ ਚਿੱਠੀ ਲਿਖੀ।
ਜੋ ਤਰੀਕ ਨਿਸ਼ਚਿਤ ਕੀਤੀ ਗਈ, ਉਹ ਹਾੜ੍ਹ ਦੇ ਮਹੀਨੇ ਦੀ ਸੁਦੀ ਸੱਤਵੀਂ ਸੀ।
ਜੋ ਤਰੀਕ ਨਿਸ਼ਚਿਤ ਕੀਤੀ ਗਈ, ਉਹ ਹਾੜ੍ਹ ਦੇ ਮਹੀਨੇ ਦੀ ਸੁਦੀ ਸੱਤਵੀਂ ਸੀ।
ਸਾਰਿਆਂ ਨੂੰ ਸੱਦਾ ਦਿੱਤਾ ਗਿਆ ਕਿ ਇਸ ਦਿਨ ਤੁਸੀਂ ਸਾਰੇ ਸੁਲਤਾਨਪੁਰ ਵਿਖੇ ਆਓ।
ਸਾਰਿਆਂ ਨੂੰ ਸੱਦਾ ਦਿੱਤਾ ਗਿਆ ਕਿ ਇਸ ਦਿਨ ਤੁਸੀਂ ਸਾਰੇ ਸੁਲਤਾਨਪੁਰ ਵਿਖੇ ਆਓ।
ਇਹ ਸਾਹੇ ਦੀ ਚਿੱਠੀ ਬੇਬੇ ਨਾਨਕੀ ਜੀ ਦੇ ਘਰ ਆਈ।
ਇਹ ਸਾਹੇ ਦੀ ਚਿੱਠੀ ਬੇਬੇ ਨਾਨਕੀ ਜੀ ਦੇ ਘਰ ਆਈ।
ਬੇਬੇ ਨਾਨਕੀ ਜੀ ਜੋ ਸੁੱਖਾਂ ਦੀ ਵਾੜੀ ਸਨ, ਉਹਨਾਂ ਨੂੰ ਬਹੁਤ ਖੁਸ਼ੀ ਹੋਈ ਸਾਹੇ ਦੀ ਚਿੱਠੀ ਦੀ।
ਬੇਬੇ ਨਾਨਕੀ ਜੀ ਜੋ ਸੁੱਖਾਂ ਦੀ ਵਾੜੀ ਸਨ, ਉਹਨਾਂ ਨੂੰ ਬਹੁਤ ਖੁਸ਼ੀ ਹੋਈ ਸਾਹੇ ਦੀ ਚਿੱਠੀ ਦੀ।
ਉਹ ਬੜੇ ਖੁਸ਼ ਸਨ ਕਿ ਹੁਣ ਮੇਰਾ ਮੇਰੇ ਭਰਾ ਦਾ ਵਿਆਹ ਹੋਣ ਵਾਲਾ ਹੈ।
ਉਹ ਬੜੇ ਖੁਸ਼ ਸਨ ਕਿ ਹੁਣ ਮੇਰਾ ਮੇਰੇ ਭਰਾ ਦਾ ਵਿਆਹ ਹੋਣ ਵਾਲਾ ਹੈ।
ਬੇਬੇ ਨਾਨਕੀ ਜੀ ਕਹਿੰਦੇ ਹਨ ਕਿ ਮੈਂ ਉਸ ਦਿਨ ਤੋਂ ਬਲਿਹਾਰੇ ਜਾਂਦੀ ਹਾਂ, ਜਿਸ ਦਿਨ ਮੇਰਾ ਵੀਰ ਵਿਆਹੁਣ ਵਾਸਤੇ ਜਾਵੇਗਾ।
ਬੇਬੇ ਨਾਨਕੀ ਜੀ ਕਹਿੰਦੇ ਹਨ ਕਿ ਮੈਂ ਉਸ ਦਿਨ ਤੋਂ ਬਲਿਹਾਰੇ ਜਾਂਦੀ ਹਾਂ ਜਿਸ ਦਿਨ ਮੇਰਾ ਵੀਰ ਵਿਆਹੁਣ ਵਾਸਤੇ ਜਾਵੇਗਾ।
ਬੇਬੇ ਨਾਨਕੀ ਜੀ ਨੇ ਆਪ ਨਹੀਂ ਪੜ੍ਹੀ।
ਬੇਬੇ ਨਾਨਕੀ ਜੀ ਨੇ ਆਪ ਨਹੀਂ ਪੜ੍ਹੀ।
ਫੇਰ ਉਹਨਾਂ ਨੇ ਸਾਹੇ ਦੀ ਚਿੱਠੀ ਭਾਈ ਜੈ ਰਾਮ ਜੀ ਨੂੰ ਫੜਾ ਦਿੱਤੀ।
ਫੇਰ ਉਹਨਾਂ ਨੇ ਸਾਹੇ ਦੀ ਚਿੱਠੀ ਭਾਈ ਜੈ ਰਾਮ ਜੀ ਨੂੰ ਫੜਾ ਦਿੱਤੀ।
ਫੇਰ ਭਾਈ ਜੈ ਰਾਮ ਜੀ ਨੇ ਉਹ ਚਿੱਠੀ ਆਪਣੇ ਕੁਲ ਦੇ ਪੰਡਤ ਨੂੰ ਘਰ ਬੁਲਾ ਕੇ ਫੜਾ ਦਿੱਤੀ ਅਤੇ ਕਿਹਾ ਕਿ ਤੂੰ ਇਹ ਸਾਹੇ ਦੀ ਚਿੱਠੀ ਪੜ੍ਹ ਕੇ ਸੁਣਾ।
ਫੇਰ ਭਾਈ ਜੈ ਰਾਮ ਜੀ ਨੇ ਉਹ ਚਿੱਠੀ ਆਪਣੇ ਕੁਲ ਦੇ ਪੰਡਤ ਨੂੰ ਘਰ ਬੁਲਾ ਕੇ ਫੜਾ ਦਿੱਤੀ ਅਤੇ ਕਿਹਾ ਕਿ ਤੂੰ ਇਹ ਸਾਹੇ ਦੀ ਚਿੱਠੀ ਪੜ੍ਹ ਕੇ ਸੁਣਾ।
ਇਸ ਤਰ੍ਹਾਂ ਪੰਡਤ ਨੂੰ ਬੁਲਾ ਕੇ ਚਿੱਠੀ ਪੰਡਤ ਨੂੰ ਫੜਾਈ ਅਤੇ ਫੇਰ ਪੰਡਤ ਜੀ ਨੇ ਦੱਸਿਆ ਕਿ ਹਾੜ੍ਹ ਦੀ ਸੁਦੀ 7ਵੀਂ ਤਾਰੀਕ ਦਾ ਦਿਨ ਨਿਸ਼ਚਿਤ ਹੋਇਆ ਹੈ।
ਇਸ ਤਰ੍ਹਾਂ ਪੰਡਤ ਨੂੰ ਬੁਲਾ ਕੇ ਚਿੱਠੀ ਪੰਡਤ ਨੂੰ ਫੜਾਈ ਅਤੇ ਫੇਰ ਪੰਡਤ ਜੀ ਨੇ ਦੱਸਿਆ ਕਿ ਹਾੜ੍ਹ ਦੀ ਸੁਦੀ 7ਵੀਂ ਤਰੀਕ ਦਾ ਦਿਨ ਨਿਸ਼ਚਿਤ ਹੋਇਆ ਹੈ।
ਵਿਆਹ ਦੀ ਤਰੀਕ ਪਤਾ ਲੱਗਣ ਤੋਂ ਬਾਅਦ ਘਰ ਵਿੱਚ ਤਿਆਰੀਆਂ ਸ਼ੁਰੂ ਹੋ ਗਈਆਂ।
ਵਿਆਹ ਦੀ ਤਰੀਕ ਪਤਾ ਲੱਗਣ ਤੋਂ ਬਾਅਦ ਘਰ ਵਿੱਚ ਤਿਆਰੀਆਂ ਸ਼ੁਰੂ ਹੋ ਗਈਆਂ।
ਇਸ ਤਰ੍ਹਾਂ ਬਹੁਤ ਉਤਸ਼ਾਹ ਦੇ ਨਾਲ ਸਾਰੇ ਤਿਆਰੀਆਂ ਕਰਨ ਲੱਗ ਪਏ।
ਇਸ ਤਰ੍ਹਾਂ ਬਹੁਤ ਉਤਸ਼ਾਹ ਦੇ ਨਾਲ ਸਾਰੇ ਤਿਆਰੀਆਂ ਕਰਨ ਲੱਗ ਪਏ।
ਜਦੋਂ ਸੁੰਦਰ ਨੈਣਾਂ ਵਾਲੀਆਂ ਇਸਤਰੀਆਂ ਨੂੰ ਪਤਾ ਲੱਗਾ ਕਿ ਸਾਹੇ ਦੀ ਚਿੱਠੀ ਆ ਗਈ ਹੈ, ਤਾਂ ਸਾਰੀਆਂ ਘਰ ਆ ਗਈਆਂ ਵਧਾਈਆਂ ਦੇਣ ਵਾਸਤੇ।
ਜਦੋਂ ਸੁੰਦਰ ਨੈਣਾਂ ਵਾਲੀਆਂ ਇਸਤਰੀਆਂ ਨੂੰ ਪਤਾ ਲੱਗਾ ਕਿ ਸਾਹੇ ਦੀ ਚਿੱਠੀ ਆ ਗਈ ਹੈ, ਤਾਂ ਸਾਰੀਆਂ ਘਰ ਆ ਗਈਆਂ ਵਧਾਈਆਂ ਦੇਣ ਵਾਸਤੇ।
ਉਹ ਸਾਰੀਆਂ ਔਰਤਾਂ ਸੁੰਦਰ ਕੱਪੜੇ ਅਤੇ ਗਹਿਣੇ ਪਹਿਨ ਕੇ ਆ ਗਈਆਂ ਬੇਬੇ ਨਾਨਕੀ ਜੀ ਦੇ ਘਰ।
ਉਹ ਸਾਰੀਆਂ ਔਰਤਾਂ ਸੁੰਦਰ ਕੱਪੜੇ ਅਤੇ ਗਹਿਣੇ ਪਹਿਨ ਕੇ ਆ ਗਈਆਂ ਬੇਬੇ ਨਾਨਕੀ ਜੀ ਦੇ ਘਰ।
ਇਸ ਤਰ੍ਹਾਂ ਚੰਗੀ ਤਰ੍ਹਾਂ ਘਰ ਸਜਾਏ ਗਏ ਅਤੇ ਘਰ ਦੇ ਅੰਦਰ ਔਰਤਾਂ ਬੈਠੀਆਂ ਵੀ ਸੋਹਣੀਆਂ ਲੱਗ ਰਹੀਆਂ ਸੀ।
ਇਸ ਤਰ੍ਹਾਂ ਚੰਗੀ ਤਰ੍ਹਾਂ ਘਰ ਸਜਾਏ ਗਏ ਅਤੇ ਘਰ ਦੇ ਅੰਦਰ ਔਰਤਾਂ ਬੈਠੀਆਂ ਵੀ ਸੋਹਣੀਆਂ ਲੱਗ ਰਹੀਆਂ ਸੀ।
ਫੇਰ ਆਸਣ ਵਿਛਾ ਕੇ ਸਾਰਿਆਂ ਨੂੰ ਬਿਠਾਇਆ ਗਿਆ ਬਹੁਤ ਸਤਿਕਾਰ ਨਾਲ।
ਫੇਰ ਆਸਣ ਵਿਛਾ ਕੇ ਸਾਰਿਆਂ ਨੂੰ ਬਿਠਾਇਆ ਗਿਆ ਬਹੁਤ ਸਤਿਕਾਰ ਨਾਲ।
ਬੇਬੇ ਨਾਨਕੀ ਜੀ ਬਹੁਤ ਖੁਸ਼ ਸਨ ਕਿ ਮੇਰੇ ਵੀਰ ਦੇ ਵਿਆਹ ਦਾ ਇਕੱਠ ਹੋ ਰਿਹਾ ਹੈ।
ਬੇਬੇ ਨਾਨਕੀ ਜੀ ਬਹੁਤ ਖੁਸ਼ ਸਨ ਕਿ ਮੇਰੇ ਵੀਰ ਦੇ ਵਿਆਹ ਦਾ ਇਕੱਠ ਹੋ ਰਿਹਾ ਹੈ।
ਇਸ ਤਰ੍ਹਾਂ ਔਰਤਾਂ ਖੁਸ਼ੀ ਦੇ ਗੀਤ ਗਾ ਰਹੀਆਂ ਸਨ, ਜੋ ਮਨ ਨੂੰ ਚੰਗੇ ਲੱਗਣ ਵਾਲੇ ਸਨ।
ਇਸ ਤਰ੍ਹਾਂ ਔਰਤਾਂ ਖੁਸ਼ੀ ਦੇ ਗੀਤ ਗਾ ਰਹੀਆਂ ਸਨ, ਜੋ ਮਨ ਨੂੰ ਚੰਗੇ ਲੱਗਣ ਵਾਲੇ ਸਨ।
ਇਸ ਤਰ੍ਹਾਂ ਸਾਰੇ ਹੀ ਇੱਕ ਦੂਜੇ ਨੂੰ ਮਿਲ ਕੇ ਖੁਸ਼ ਹੋ ਰਹੇ ਸੀ।
ਇਸ ਤਰ੍ਹਾਂ ਸਾਰੇ ਹੀ ਇੱਕ ਦੂਜੇ ਨੂੰ ਮਿਲ ਕੇ ਖੁਸ਼ ਹੋ ਰਹੇ ਸੀ।
ਫੇਰ ਪੰਡਤ ਨਿੱਧੇ ਨੂੰ ਬੁਲਾ ਕੇ ਭਾਈ ਜੈ ਰਾਮ ਜੀ ਨੇ ਕਿਹਾ ਕਿ ਹੁਣ ਆਪਾਂ ਨੂੰ ਤਲਵੰਡੀ ਜਾਣ ਦੀ ਛੇਤੀ ਤਿਆਰੀ ਕਰਨੀ ਚਾਹੀਦੀ ਹੈ।
ਫੇਰ ਪੰਡਤ ਨਿੱਧੇ ਨੂੰ ਬੁਲਾ ਕੇ ਭਾਈ ਜੈ ਰਾਮ ਜੀ ਨੇ ਕਿਹਾ ਕਿ ਹੁਣ ਆਪਾਂ ਨੂੰ ਤਲਵੰਡੀ ਜਾਣ ਦੀ ਛੇਤੀ ਤਿਆਰੀ ਕਰਨੀ ਚਾਹੀਦੀ ਹੈ।
ਇਸ ਤਰ੍ਹਾਂ ਕੇਸਰ, ਮਠਿਆਈਆਂ, ਬਦਾਮ ਆਦਿ ਸਾਰਾ ਸਮਾਨ ਇਕੱਠਾ ਕਰ ਲਿਆ ਗਿਆ।
ਇਸ ਤਰ੍ਹਾਂ ਕੇਸਰ, ਮਠਿਆਈਆਂ, ਬਦਾਮ ਆਦਿ ਸਾਰਾ ਸਮਾਨ ਇਕੱਠਾ ਕਰ ਲਿਆ ਗਿਆ।
ਬੇਬੇ ਨਾਨਕੀ ਜੀ ਨੇ ਘਰ ਵਿੱਚੋਂ ਲੱਭ ਕੇ ਸਾਰਾ ਸਮਾਨ ਸੱਦੇ ਦੇ ਨਾਲ ਪੰਡਤ ਨੂੰ ਫੜਾਇਆ।
ਬੇਬੇ ਨਾਨਕੀ ਜੀ ਨੇ ਘਰ ਵਿੱਚੋਂ ਲੱਭ ਕੇ ਸਾਰਾ ਸਮਾਨ ਸੱਦੇ ਦੇ ਨਾਲ ਪੰਡਤ ਨੂੰ ਫੜਾਇਆ।
ਇਸ ਤਰ੍ਹਾਂ ਸਮਾਨ ਲੈ ਕੇ ਪੰਡਤ ਤੁਰ ਪਿਆ ਅਤੇ ਉਸਨੇ ਬਾਬਾ ਮਹਿਤਾ ਕਾਲੂ ਜੀ ਨੂੰ ਜਾ ਕੇ ਦੱਸਿਆ ਕਿ ਸਾਹੇ ਦੀ ਚਿੱਠੀ ਆ ਗਈ ਹੈ ਅਤੇ ਹੁਣ ਤੁਸੀਂ ਆਪਣੀ ਤਿਆਰੀ ਸ਼ੁਰੂ ਕਰ ਦੇਵੋ।
ਇਸ ਤਰ੍ਹਾਂ ਸਮਾਨ ਲੈ ਕੇ ਪੰਡਤ ਤੁਰ ਪਿਆ ਅਤੇ ਉਸਨੇ ਬਾਬਾ ਮਹਿਤਾ ਕਾਲੂ ਜੀ ਨੂੰ ਜਾ ਕੇ ਦੱਸਿਆ ਕਿ ਸਾਹੇ ਦੀ ਚਿੱਠੀ ਆ ਗਈ ਹੈ ਅਤੇ ਹੁਣ ਤੁਸੀਂ ਆਪਣੀ ਤਿਆਰੀ ਸ਼ੁਰੂ ਕਰ ਦੇਵੋ।
ਇਹ ਸੁਣ ਕੇ ਮਾਤਾ ਤ੍ਰਿਪਤਾ ਜੀ ਬਹੁਤ ਖੁਸ਼ ਹੋ ਗਏ।
ਇਹ ਸੁਣ ਕੇ ਮਾਤਾ ਤ੍ਰਿਪਤਾ ਜੀ ਬਹੁਤ ਖੁਸ਼ ਹੋ ਗਏ।
ਉਹਨਾਂ ਤੋਂ ਖੁਸ਼ੀ ਸਾਂਭੀ ਨਹੀਂ ਜਾ ਰਹੀ ਸੀ।
ਉਹਨਾਂ ਤੋਂ ਖੁਸ਼ੀ ਸਾਂਭੀ ਨਹੀਂ ਜਾ ਰਹੀ ਸੀ।
ਮਾਤਾ ਜੀ ਹੁਣ ਸਾਰੇ ਸ਼ਗਨ ਮਨਾ ਰਹੇ ਸੀ ਅਤੇ ਉਹ ਸੋਚਦੇ ਹਨ ਕਿ ਦੁਨੀਆ ਵਿੱਚ ਮੇਰੇ ਵਰਗੀ ਕਿਹੜੀ ਮਾਂ ਹੋਵੇਗੀ।
ਮਾਤਾ ਜੀ ਹੁਣ ਸਾਰੇ ਸ਼ਗਨ ਮਨਾ ਰਹੇ ਸੀ ਅਤੇ ਉਹ ਸੋਚਦੇ ਹਨ ਕਿ ਦੁਨੀਆ ਵਿੱਚ ਮੇਰੇ ਵਰਗੀ ਕਿਹੜੀ ਮਾਂ ਹੋਵੇਗੀ।
ਫੇਰ ਜਦੋਂ ਬਾਬਾ ਮਹਿਤਾ ਕਾਲੂ ਜੀ ਨੂੰ ਇਹ ਖ਼ਬਰ ਮਿਲੀ ਤਾਂ ਉਹ ਵੀ ਬਹੁਤ ਖੁਸ਼ ਹੋਏ।
ਫੇਰ ਜਦੋਂ ਬਾਬਾ ਮਹਿਤਾ ਕਾਲੂ ਜੀ ਨੂੰ ਇਹ ਖ਼ਬਰ ਮਿਲੀ ਤਾਂ ਉਹ ਵੀ ਬਹੁਤ ਖੁਸ਼ ਹੋਏ।
ਇਸ ਤਰ੍ਹਾਂ ਉਹ ਬੜੀ ਖੁਸ਼ੀ ਦੇ ਨਾਲ ਖਰਚਾ ਕਰ ਰਹੇ ਸੀ।
ਇਸ ਤਰ੍ਹਾਂ ਉਹ ਬੜੀ ਖੁਸ਼ੀ ਦੇ ਨਾਲ ਖਰਚਾ ਕਰ ਰਹੇ ਸੀ।
ਮਾਤਾ ਤ੍ਰਿਪਤਾ ਜੀ ਨੇ ਤਿਆਰੀ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਨੇ ਘਰ ਵਿੱਚ ਖੁਸ਼ੀ ਵਾਲਾ ਮਾਹੌਲ ਬਣਾਉਣ ਲਈ ਘਰ ਨੂੰ ਚੰਗੀ ਤਰ੍ਹਾਂ ਸਜਾਇਆ।
ਮਾਤਾ ਤ੍ਰਿਪਤਾ ਜੀ ਨੇ ਤਿਆਰੀ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਨੇ ਘਰ ਵਿੱਚ ਖੁਸ਼ੀ ਵਾਲਾ ਮਾਹੌਲ ਬਣਾਉਣ ਲਈ ਘਰ ਨੂੰ ਚੰਗੀ ਤਰ੍ਹਾਂ ਸਜਾਇਆ।
ਫਿਰ ਮਾਤਾ ਤ੍ਰਿਪਤਾ ਜੀ ਨੇ ਸਾਰੀਆਂ ਔਰਤਾਂ ਘਰ ਬੁਲਾ ਲਈਆਂ।
ਫਿਰ ਮਾਤਾ ਤ੍ਰਿਪਤਾ ਜੀ ਨੇ ਸਾਰੀਆਂ ਔਰਤਾਂ ਘਰ ਬੁਲਾ ਲਈਆਂ।
ਉਹ ਸਾਰੀਆਂ ਔਰਤਾਂ ਚੰਗੀ ਤਰ੍ਹਾਂ ਸਜ-ਧਜ ਕੇ ਮਾਤਾ ਤ੍ਰਿਪਤਾ ਜੀ ਦੇ ਘਰ ਆ ਗਈਆਂ।
ਉਹ ਸਾਰੀਆਂ ਔਰਤਾਂ ਚੰਗੀ ਤਰ੍ਹਾਂ ਸਜ-ਧਜ ਕੇ ਮਾਤਾ ਤ੍ਰਿਪਤਾ ਜੀ ਦੇ ਘਰ ਆ ਗਈਆਂ।
ਇਸ ਤਰ੍ਹਾਂ ਬੇਦੀ ਪਰਿਵਾਰ ਦੀਆਂ ਔਰਤਾਂ ਹਾਰ ਸ਼ਿੰਗਾਰ ਲਗਾ ਕੇ ਆ ਗਈਆਂ ਸਨ।
ਇਸ ਤਰ੍ਹਾਂ ਬੇਦੀ ਪਰਿਵਾਰ ਦੀਆਂ ਔਰਤਾਂ ਹਾਰ ਸ਼ਿੰਗਾਰ ਲਗਾ ਕੇ ਆ ਗਈਆਂ ਸਨ।
ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹਨਾਂ ਨੇ ਸਾਰਾ ਜਹਾਨ ਹੀ ਲੁੱਟ ਲਿਆ ਹੋਵੇ।
ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹਨਾਂ ਨੇ ਸਾਰਾ ਜਹਾਨ ਹੀ ਲੁੱਟ ਲਿਆ ਹੋਵੇ।
ਉਹ ਸਾਰੀਆਂ ਔਰਤਾਂ ਟੋਲੀਆਂ ਬੰਨ੍ਹ ਕੇ ਅਤੇ ਗੀਤ ਗਾਉਂਦੀਆਂ ਹੋਈਆਂ ਹੀ ਆ ਰਹੀਆਂ ਸਨ।
ਉਹ ਸਾਰੀਆਂ ਔਰਤਾਂ ਟੋਲੀਆਂ ਬੰਨ੍ਹ ਕੇ ਅਤੇ ਗੀਤ ਗਾਉਂਦੀਆਂ ਹੋਈਆਂ ਹੀ ਆ ਰਹੀਆਂ ਸਨ।
ਉਹ ਨਵੇਂ ਦੁਪੱਟੇ ਲਾਲ ਰੰਗ ਦੇ ਸਿਰਾਂ ਉੱਪਰ ਲੈ ਕੇ ਆਈਆਂ ਸਨ ਅਤੇ ਉਹਨਾਂ ਦੇ ਗਲਾਂ ਵਿੱਚ ਸੁੰਦਰ ਮਾਲਾ ਪਹਿਨੀਆਂ ਹੋਈਆਂ ਸੀ।
ਉਹ ਨਵੇਂ ਦੁਪੱਟੇ ਲਾਲ ਰੰਗ ਦੇ ਸਿਰਾਂ ਉੱਪਰ ਲੈ ਕੇ ਆਈਆਂ ਸਨ ਅਤੇ ਉਹਨਾਂ ਦੇ ਗਲਾਂ ਵਿੱਚ ਸੁੰਦਰ ਮਾਲਾ ਪਹਿਨੀਆਂ ਹੋਈਆਂ ਸੀ।
ਉਹ ਔਰਤਾਂ ਆਪਣੇ ਮੱਥੇ ਉੱਪਰ ਬਿੰਦੀਆਂ ਅਤੇ ਟਿੱਕੇ ਲਗਾ ਕੇ ਆਈਆਂ ਸਾਰੀਆਂ ਸੁਹਾਗਣਾਂ।
ਉਹ ਔਰਤਾਂ ਆਪਣੇ ਮੱਥੇ ਉੱਪਰ ਬਿੰਦੀਆਂ ਅਤੇ ਟਿੱਕੇ ਲਗਾ ਕੇ ਆਈਆਂ ਸਾਰੀਆਂ ਸੁਹਾਗਣਾਂ।
ਇਸ ਤਰ੍ਹਾਂ ਉਹ ਸਾਰੀਆਂ ਔਰਤਾਂ ਗੀਤ ਗਾਉਂਦੀਆਂ ਹੋਈਆਂ ਹੀ ਘਰ ਵੜਦੀਆਂ ਹਨ ਅਤੇ ਮਾਤਾ ਤ੍ਰਿਪਤਾ ਜੀ ਸਾਰੀਆਂ ਦਾ ਆਦਰ ਸਤਿਕਾਰ ਕਰਦੇ ਹਨ।
ਇਸ ਤਰ੍ਹਾਂ ਉਹ ਸਾਰੀਆਂ ਔਰਤਾਂ ਗੀਤ ਗਾਉਂਦੀਆਂ ਹੋਈਆਂ ਹੀ ਘਰ ਵੜਦੀਆਂ ਹਨ ਅਤੇ ਮਾਤਾ ਤ੍ਰਿਪਤਾ ਜੀ ਸਾਰੀਆਂ ਦਾ ਆਦਰ ਸਤਿਕਾਰ ਕਰਦੇ ਹਨ।
ਇਸ ਤਰ੍ਹਾਂ ਘਰ ਵਿੱਚ ਬਹੁਤ ਇਕੱਠ ਹੋ ਗਿਆ ਔਰਤਾਂ ਦਾ ਅਤੇ ਬੈਠਣ ਲਈ ਜਗ੍ਹਾ ਨਹੀਂ ਬਚੀ।
ਇਸ ਤਰ੍ਹਾਂ ਘਰ ਵਿੱਚ ਬਹੁਤ ਇਕੱਠ ਹੋ ਗਿਆ ਔਰਤਾਂ ਦਾ ਅਤੇ ਬੈਠਣ ਲਈ ਜਗ੍ਹਾ ਨਹੀਂ ਬਚੀ।
ਇਸ ਤਰ੍ਹਾਂ ਸਾਰੀਆਂ ਹੀ ਔਰਤਾਂ ਮਾਤਾ ਤ੍ਰਿਪਤਾ ਜੀ ਨੂੰ ਵਧਾਈਆਂ ਦੇ ਰਹੀਆਂ ਸੀ ਅਤੇ ਮਾਤਾ ਜੀ ਉਹਨਾਂ ਉੱਪਰੋਂ ਰੁਪਏ ਵਾਰ ਰਹੇ ਸੀ।
ਇਸ ਤਰ੍ਹਾਂ ਸਾਰੀਆਂ ਹੀ ਔਰਤਾਂ ਮਾਤਾ ਤ੍ਰਿਪਤਾ ਜੀ ਨੂੰ ਵਧਾਈਆਂ ਦੇ ਰਹੀਆਂ ਸੀ ਅਤੇ ਮਾਤਾ ਜੀ ਉਹਨਾਂ ਉੱਪਰੋਂ ਰੁਪਏ ਵਾਰ ਰਹੇ ਸੀ।
ਇਸ ਤੋਂ ਬਾਅਦ ਮਾਤਾ ਤ੍ਰਿਪਤਾ ਜੀ ਪਰਮੇਸ਼ਰ ਦੀ ਅਰਾਧਨਾ ਕਰਦੇ ਹੋਏ ਕਹਿੰਦੇ ਹਨ ਕਿ ਜੋ ਇਹ ਖੁਸ਼ੀ ਦਾ ਸਮਾਂ ਆਇਆ ਹੈ, ਤੁਸੀਂ ਕਿਰਪਾ ਕਰਿਓ ਕਿ ਸਾਰਾ ਕਾਰਜ ਚੰਗੀ ਤਰ੍ਹਾਂ ਸੰਪੂਰਨ ਹੋ ਜਾਵੇ।
ਇਸ ਤੋਂ ਬਾਅਦ ਮਾਤਾ ਤ੍ਰਿਪਤਾ ਜੀ ਪਰਮੇਸ਼ਰ ਦੀ ਅਰਾਧਨਾ ਕਰਦੇ ਹੋਏ ਕਹਿੰਦੇ ਹਨ ਕਿ ਜੋ ਇਹ ਖੁਸ਼ੀ ਦਾ ਸਮਾਂ ਆਇਆ ਹੈ, ਤੁਸੀਂ ਕਿਰਪਾ ਕਰਿਓ ਕਿ ਸਾਰਾ ਕਾਰਜ ਚੰਗੀ ਤਰ੍ਹਾਂ ਸੰਪੂਰਨ ਹੋ ਜਾਵੇ।
ਇਹ ਖ਼ਬਰ ਸੁਣ ਕੇ ਭਿਖਾਰੀ ਵੀ ਘਰ ਵਿੱਚ ਆਉਣੇ ਸ਼ੁਰੂ ਹੋ ਗਏ।
ਇਹ ਖ਼ਬਰ ਸੁਣ ਕੇ ਭਿਖਾਰੀ ਵੀ ਘਰ ਵਿੱਚ ਆਉਣੇ ਸ਼ੁਰੂ ਹੋ ਗਏ।
ਉਹ ਜੋ ਵੀ ਮੰਗਦੇ ਸਨ, ਉਹਨਾਂ ਨੂੰ ਉਹੀ ਮਿਲ ਜਾਂਦਾ ਸੀ।
ਉਹ ਜੋ ਵੀ ਮੰਗਦੇ ਸਨ, ਉਹਨਾਂ ਨੂੰ ਉਹੀ ਮਿਲ ਜਾਂਦਾ ਸੀ।
ਕੋਈ ਵੀ ਖਾਲੀ ਹੱਥ ਵਾਪਸ ਨਾ ਗਿਆ।
ਕੋਈ ਵੀ ਖਾਲੀ ਹੱਥ ਵਾਪਸ ਨਾ ਗਿਆ।
ਇਸ ਤੋਂ ਬਾਅਦ ਘਰ ਵਿੱਚ ਮਠਿਆਈਆਂ ਬਣਾਉਣੀਆਂ ਸ਼ੁਰੂ ਹੋ ਗਈਆਂ ਅਤੇ ਫੇਰ ਖੁਸ਼ੀ-ਖੁਸ਼ੀ ਸਾਰਿਆਂ ਨੂੰ ਵੰਡੀਆਂ ਗਈਆਂ।
ਇਸ ਤੋਂ ਬਾਅਦ ਘਰ ਵਿੱਚ ਮਠਿਆਈਆਂ ਬਣਾਉਣੀਆਂ ਸ਼ੁਰੂ ਹੋ ਗਈਆਂ ਅਤੇ ਫੇਰ ਖੁਸ਼ੀ-ਖੁਸ਼ੀ ਸਾਰਿਆਂ ਨੂੰ ਵੰਡੀਆਂ ਗਈਆਂ।
ਬਾਬਾ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਦੇ ਮਨ ਵਿੱਚ ਇੰਨੀ ਖੁਸ਼ੀ ਹੈ ਕਿ ਉਹ ਖੁਸ਼ੀ ਸਮਾ ਨਹੀਂ ਸਕਦੇ।
ਬਾਬਾ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਦੇ ਮਨ ਵਿੱਚ ਇੰਨੀ ਖੁਸ਼ੀ ਹੈ ਕਿ ਉਹ ਖੁਸ਼ੀ ਸਮਾ ਨਹੀਂ ਸਕਦੇ।
ਇਸ ਤਰ੍ਹਾਂ ਦਰਵਾਜ਼ੇ 'ਤੇ ਨਗਾਰੇ ਵੱਜ ਰਹੇ ਸੀ ਅਤੇ ਖੁਸ਼ੀ ਵਾਲੇ ਗੀਤ ਗਾਏ ਜਾ ਰਹੇ ਸੀ।
ਇਸ ਤਰ੍ਹਾਂ ਦਰਵਾਜ਼ੇ 'ਤੇ ਨਗਾਰੇ ਵੱਜ ਰਹੇ ਸੀ ਅਤੇ ਖੁਸ਼ੀ ਵਾਲੇ ਗੀਤ ਗਾਏ ਜਾ ਰਹੇ ਸੀ।
ਬਹੁਤ ਸਾਰੀਆਂ ਇਸਤਰੀਆਂ ਅਤੇ ਹੋਰ ਭੀੜ ਇਕੱਠੀ ਹੋ ਗਈ ਸੀ ਘਰ ਵਿੱਚ।
ਬਹੁਤ ਸਾਰੀਆਂ ਇਸਤਰੀਆਂ ਅਤੇ ਹੋਰ ਭੀੜ ਇਕੱਠੀ ਹੋ ਗਈ ਸੀ ਘਰ ਵਿੱਚ।
ਵਿਆਹ ਦਾ ਮਾਹੌਲ ਪੂਰੀ ਤਰ੍ਹਾਂ ਬਣ ਗਿਆ ਸੀ।
ਵਿਆਹ ਦਾ ਮਾਹੌਲ ਪੂਰੀ ਤਰ੍ਹਾਂ ਬਣ ਗਿਆ ਸੀ।
ਬੇਦੀ ਕੁਲ ਦੀ ਜੋ ਰੀਤੀ ਸੀ, ਉਹ ਸਾਰੀ ਪੂਰੀ ਕੀਤੀ ਗਈ।
ਬੇਦੀ ਕੁਲ ਦੀ ਜੋ ਰੀਤੀ ਸੀ, ਉਹ ਸਾਰੀ ਪੂਰੀ ਕੀਤੀ ਗਈ।
ਇਸ ਤੋਂ ਬਾਅਦ ਬੇਦੀ ਕੁਲ ਦੇ ਆਦਮੀ ਵੀ ਆ ਗਏ।
ਇਸ ਤੋਂ ਬਾਅਦ ਬੇਦੀ ਕੁਲ ਦੇ ਆਦਮੀ ਵੀ ਆ ਗਏ।
ਫੇਰ ਬਾਬਾ ਮਹਿਤਾ ਕਾਲੂ ਜੀ ਦੇ ਸਹੁਰੇ ਪਿੰਡ ਵੀ ਸੁਨੇਹਾ ਭੇਜਿਆ ਗਿਆ ਕਿ ਤੁਸੀਂ ਸਾਰੇ ਆ ਜਾਵੋ, ਤੁਹਾਡੇ ਦੋਹਤੇ ਨਾਨਕ ਦਾ ਵਿਆਹ ਆ ਗਿਆ ਹੈ।
ਫੇਰ ਬਾਬਾ ਮਹਿਤਾ ਕਾਲੂ ਜੀ ਦੇ ਸਹੁਰੇ ਪਿੰਡ ਵੀ ਸੁਨੇਹਾ ਭੇਜਿਆ ਗਿਆ ਕਿ ਤੁਸੀਂ ਸਾਰੇ ਆ ਜਾਵੋ, ਤੁਹਾਡੇ ਦੋਹਤੇ ਨਾਨਕ ਦਾ ਵਿਆਹ ਆ ਉਹਨਾਂ ਨੂੰ ਵੀ ਬਹੁਤ ਖੁਸ਼ੀ ਹੋਈ ਸੁਣ ਕੇ ਕਿ ਸਾਡੇ ਦੋਹਤੇ ਦਾ ਵਿਆਹ ਹੈ।
ਹੈ। ਉਹਨਾਂ ਨੂੰ ਵੀ ਬਹੁਤ ਖੁਸ਼ੀ ਹੋਈ ਸੁਣ ਕੇ ਕਿ ਸਾਡੇ ਦੋਹਤੇ ਦਾ ਵਿਆਹ ਹੈ।
ਉਹ ਆਪਣਾ ਸਾਰਾ ਸਮਾਨ ਇਕੱਠਾ ਕਰਕੇ, ਭਾਵ ਜੋ ਟਰੰਕ ਤਿਆਰ ਕੀਤਾ ਸੀ ਨਾਨਕ ਜੀ ਦੇ ਨਾਨਾ ਜੀ ਅਤੇ ਉਹਨਾਂ ਦੇ ਨਾਨੀ ਜੀ ਨੇ ਲੈ ਕੇ ਆ ਗਏ ਸਾਰਾ ਸਮਾਨ।
ਉਹ ਆਪਣਾ ਸਾਰਾ ਸਮਾਨ ਇਕੱਠਾ ਕਰਕੇ, ਭਾਵ ਜੋ ਟਰੰਕ ਤਿਆਰ ਕੀਤਾ ਸੀ ਨਾਨਕ ਜੀ ਦੇ ਨਾਨਾ ਜੀ ਅਤੇ ਉਹਨਾਂ ਦੇ ਨਾਨੀ ਜੀ ਨੇ ਲੈ ਕੇ ਆ ਗਏ ਸਾਰਾ ਸਮਾਨ।
ਹੁਣ ਉਹ ਮਿਲ ਕੇ ਸਾਰੇ ਵਿਚਾਰ ਕਰਨ ਲੱਗੇ ਕਿ ਹੁਣ ਆਪਾਂ ਸੁਲਤਾਨਪੁਰ ਨੂੰ ਚੱਲੀਏ।
ਹੁਣ ਉਹ ਮਿਲ ਕੇ ਸਾਰੇ ਵਿਚਾਰ ਕਰਨ ਲੱਗੇ ਕਿ ਹੁਣ ਆਪਾਂ ਸੁਲਤਾਨਪੁਰ ਨੂੰ ਚੱਲੀਏ।
ਸਾਰੇ ਕਹਿਣ ਲੱਗੇ ਕਿ ਯਾਦ ਕਰਕੇ ਸਾਰਾ ਸਮਾਨ ਇਕੱਠਾ ਕਰਕੇ ਰੱਖ ਲਵੋ, ਕਿਤੇ ਕੁਝ ਭੁੱਲ ਨਾ ਜਾਈਏ।
ਸਾਰੇ ਕਹਿਣ ਲੱਗੇ ਕਿ ਯਾਦ ਕਰਕੇ ਸਾਰਾ ਸਮਾਨ ਇਕੱਠਾ ਕਰਕੇ ਰੱਖ ਲਵੋ, ਕਿਤੇ ਕੁਝ ਭੁੱਲ ਨਾ ਜਾਈਏ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਰਾਏ ਬੁਲਾਰ ਕੋਲ ਪਹੁੰਚ ਗਏ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਰਾਏ ਬੁਲਾਰ ਕੋਲ ਪਹੁੰਚ ਗਏ।
ਉਹਨਾਂ ਨੇ ਦੱਸਿਆ ਕਿ ਅਸੀਂ ਤੁਹਾਡੇ ਦਾਸ ਨਾਨਕ ਦੇ ਵਿਆਹ ਵਾਸਤੇ ਸੁਲਤਾਨਪੁਰ ਜਾ ਰਹੇ ਹਾਂ।
ਉਹਨਾਂ ਨੇ ਦੱਸਿਆ ਕਿ ਅਸੀਂ ਤੁਹਾਡੇ ਦਾਸ ਨਾਨਕ ਦੇ ਵਿਆਹ ਵਾਸਤੇ ਸੁਲਤਾਨਪੁਰ ਜਾ ਰਹੇ ਹਾਂ।
ਹੁਣ ਮੈਂ ਤੁਹਾਡੇ ਤੋਂ ਆਗਿਆ ਲੈਣ ਵਾਸਤੇ ਆਇਆ ਹਾਂ।
ਹੁਣ ਮੈਂ ਤੁਹਾਡੇ ਤੋਂ ਆਗਿਆ ਲੈਣ ਵਾਸਤੇ ਆਇਆ ਹਾਂ।
ਇਸ ਕਰਕੇ ਤੁਸੀਂ ਮੈਨੂੰ ਜਾਣ ਦੀ ਆਗਿਆ ਦੇ ਦੇਵੋ ਜੀ।
ਇਸ ਕਰਕੇ ਤੁਸੀਂ ਮੈਨੂੰ ਜਾਣ ਦੀ ਆਗਿਆ ਦੇ ਦੇਵੋ ਜੀ।
ਬਾਬਾ ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਜੇਕਰ ਤੁਹਾਡੇ ਮਨ ਵਿੱਚ ਹੋਰ ਕੋਈ ਗੱਲ ਹੈ ਤਾਂ ਤੁਸੀਂ ਮੈਨੂੰ ਦੱਸ ਦੇਵੋ।
ਬਾਬਾ ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਜੇਕਰ ਤੁਹਾਡੇ ਮਨ ਵਿੱਚ ਹੋਰ ਕੋਈ ਗੱਲ ਹੈ ਤਾਂ ਤੁਸੀਂ ਮੈਨੂੰ ਦੱਸ ਦੇਵੋ।
ਇਹ ਸੁਣ ਕੇ ਰਾਏ ਬੁਲਾਰ ਨੂੰ ਗੁੱਸਾ ਆਇਆ ਅਤੇ ਉਸਨੇ ਕਿਹਾ ਕਿ ਕਾਲੂ, ਤੈਨੂੰ ਅਕਲ ਨਹੀਂ ਆ ਸਕਦੀ।
ਇਹ ਸੁਣ ਕੇ ਰਾਏ ਬੁਲਾਰ ਨੂੰ ਗੁੱਸਾ ਆਇਆ ਅਤੇ ਉਸਨੇ ਕਿਹਾ ਕਿ ਕਾਲੂ, ਤੈਨੂੰ ਅਕਲ ਨਹੀਂ ਆ ਸਕਦੀ।
ਤੂੰ ਅਜੇ ਤੱਕ ਵੀ ਨਾਨਕ ਨੂੰ ਆਪਣਾ ਪੁੱਤਰ ਸਮਝਦਾ ਹੈ ਅਤੇ ਤੂੰ ਹਮੇਸ਼ਾ ਹੀ ਆ ਕੇ ਮੈਨੂੰ ਦੁਖੀ ਕਰਦਾ ਹੈ।
ਤੂੰ ਅਜੇ ਤੱਕ ਵੀ ਨਾਨਕ ਨੂੰ ਆਪਣਾ ਪੁੱਤਰ ਸਮਝਦਾ ਹੈ ਅਤੇ ਤੂੰ ਹਮੇਸ਼ਾ ਹੀ ਆ ਕੇ ਮੈਨੂੰ ਦੁਖੀ ਕਰਦਾ ਹੈ।
ਮੇਰੇ ਵਾਸਤੇ ਨਾਨਕ ਮੇਰਾ ਮਾਲਕ ਹੈ ਅਤੇ ਮੈਂ ਉਸ ਦਾ ਦਾਸ ਹਾਂ, ਕਿਉਂਕਿ ਨਾਨਕ ਤਾਂ ਤਿੰਨਾਂ ਲੋਕਾਂ ਦਾ ਮਾਲਕ ਹੈ, ਜੋ ਸਭ ਨੂੰ ਮੁਕਤ ਕਰਨ ਵਾਲਾ ਹੈ।
ਮੇਰੇ ਵਾਸਤੇ ਨਾਨਕ ਮੇਰਾ ਮਾਲਕ ਹੈ ਅਤੇ ਮੈਂ ਉਸ ਦਾ ਦਾਸ ਹਾਂ, ਕਿਉਂਕਿ ਨਾਨਕ ਤਾਂ ਤਿੰਨਾਂ ਲੋਕਾਂ ਦਾ ਮਾਲਕ ਹੈ, ਜੋ ਸਭ ਨੂੰ ਮੁਕਤ ਕਰਨ ਵਾਲਾ ਹੈ।
ਤੇਰੀਆਂ ਗੱਲਾਂ ਸੁਣ ਕੇ ਮੈਨੂੰ ਗੁੱਸਾ ਚੜ੍ਹਦਾ ਹੈ।
ਤੇਰੀਆਂ ਗੱਲਾਂ ਸੁਣ ਕੇ ਮੈਨੂੰ ਗੁੱਸਾ ਚੜ੍ਹਦਾ ਹੈ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਅੱਗੇ ਤੋਂ ਤੂੰ ਅਜਿਹੀ ਗੱਲ ਨਾ ਕਰੀਂ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਅੱਗੇ ਤੋਂ ਤੂੰ ਅਜਿਹੀ ਗੱਲ ਨਾ ਕਰੀਂ।
ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਹੈ, ਪਰ ਤੈਨੂੰ ਸਮਝ ਨਹੀਂ ਆਉਂਦੀ ਗੱਲ।
ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਹੈ, ਪਰ ਤੈਨੂੰ ਸਮਝ ਨਹੀਂ ਆਉਂਦੀ ਗੱਲ।
ਤੂੰ ਮੇਰੀ ਇੱਕ ਗੱਲ ਵੀ ਨਹੀਂ ਮੰਨਦਾ।
ਤੂੰ ਮੇਰੀ ਇੱਕ ਗੱਲ ਵੀ ਨਹੀਂ ਮੰਨਦਾ।
ਫੇਰ ਬਾਬਾ ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਸੁਣੋ, ਤੁਸੀਂ ਮੇਰੇ ਵਾਸਤੇ ਤਾਂ ਮੇਰਾ ਪਰਮੇਸ਼ਰ ਹੋ।
ਫੇਰ ਬਾਬਾ ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਸੁਣੋ, ਤੁਸੀਂ ਮੇਰੇ ਵਾਸਤੇ ਤਾਂ ਮੇਰਾ ਪਰਮੇਸ਼ਰ ਹੋ।
ਇੱਕ ਤਾਂ ਤੁਹਾਡੀ ਉਮਰ ਮੇਰੇ ਨਾਲੋਂ ਵੱਡੀ ਹੈ ਅਤੇ ਦੂਜਾ ਤੂੰ ਤਲਵੰਡੀ ਦਾ ਰਾਜਾ ਹੈਂ।
ਇੱਕ ਤਾਂ ਤੁਹਾਡੀ ਉਮਰ ਮੇਰੇ ਨਾਲੋਂ ਵੱਡੀ ਹੈ ਅਤੇ ਦੂਜਾ ਤੂੰ ਤਲਵੰਡੀ ਦਾ ਰਾਜਾ ਹੈ।
ਮੈਂ ਹਮੇਸ਼ਾ ਹੀ ਤੁਹਾਡਾ ਆਦਰ-ਸਤਿਕਾਰ ਕਰਦਾ ਹਾਂ।
ਮੈਂ ਹਮੇਸ਼ਾ ਹੀ ਤੁਹਾਡਾ ਆਦਰ ਸਤਿਕਾਰ ਕਰਦਾ ਹਾਂ।
ਇਹ ਗੱਲ ਸੁਣ ਕੇ ਰਾਏ ਬੁਲਾਰ ਨੇ ਕਿਹਾ ਕਿ ਦੇਖ ਕਾਲੂ, ਆਦਰ-ਸਤਿਕਾਰ ਕਰਨਾ ਇੱਕ ਵੱਖਰੀ ਗੱਲ ਹੈ, ਪਰ ਮੇਰੇ ਵਾਸਤੇ ਇਹ ਨਿਰਾਦਰ ਹੈ।
ਇਹ ਗੱਲ ਸੁਣ ਕੇ ਰਾਏ ਬੁਲਾਰ ਨੇ ਕਿਹਾ ਕਿ ਦੇਖ ਕਾਲੂ, ਆਦਰ ਸਤਿਕਾਰ ਕਰਨਾ ਇੱਕ ਵੱਖਰੀ ਗੱਲ ਹੈ, ਪਰ ਮੇਰੇ ਵਾਸਤੇ ਇਹ ਨਿਰਾਦਰ ਹੈ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤਾਜ ਹਮੇਸ਼ਾ ਸਿਰ ਉੱਪਰ ਹੀ ਸੋਭਦਾ ਹੈ ਅਤੇ ਜੇਕਰ ਕੋਈ ਤਾਜ ਨੂੰ ਚੁੱਕ ਕੇ ਪੈਰਾਂ ਵਿੱਚ ਪਾਈ ਫਿਰੇ ਤਾਂ ਫੇਰ ਦੁਨੀਆ ਉਸ ਨੂੰ ਮੂਰਖ ਆਖਦੀ ਹੈ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤਾਜ ਹਮੇਸ਼ਾ ਸਿਰ ਉੱਪਰ ਹੀ ਸੋਭਦਾ ਹੈ ਅਤੇ ਜੇਕਰ ਕੋਈ ਤਾਜ ਨੂੰ ਚੁੱਕ ਕੇ ਪੈਰਾਂ ਵਿੱਚ ਪਾਈ ਫਿਰੇ ਤਾਂ ਫੇਰ ਦੁਨੀਆ ਉਸ ਨੂੰ ਮੂਰਖ ਆਖਦੀ ਹੈ।
ਇਸ ਤਰ੍ਹਾਂ ਨਾਨਕ ਮੇਰੇ ਸਿਰ ਦਾ ਤਾਜ ਹੈ, ਉਸ ਨੂੰ ਮੇਰੇ ਸਿਰ ਉੱਪਰ ਹੀ ਰਹਿਣ ਦੇਵੋ, ਮੇਰੇ ਪੈਰੀਂ ਨਾ ਪਾਓ ਤੁਸੀਂ।
ਇਸ ਤਰ੍ਹਾਂ ਨਾਨਕ ਮੇਰੇ ਸਿਰ ਦਾ ਤਾਜ ਹੈ, ਉਸ ਨੂੰ ਮੇਰੇ ਸਿਰ ਉੱਪਰ ਹੀ ਰਹਿਣ ਦੇਵੋ, ਮੇਰੇ ਪੈਰੀਂ ਨਾ ਪਾਓ ਤੁਸੀਂ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਮੈਨੂੰ ਇਸ ਵਾਰ ਤੁਸੀਂ ਮਾਫ਼ ਕਰ ਦੇਵੋ, ਅੱਗੇ ਤੋਂ ਇਹ ਗੱਲ ਮੈਂ ਨਹੀਂ ਕਹਾਂਗਾ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਮੈਨੂੰ ਇਸ ਵਾਰ ਤੁਸੀਂ ਮਾਫ਼ ਕਰ ਦੇਵੋ, ਅੱਗੇ ਤੋਂ ਇਹ ਗੱਲ ਮੈਂ ਨਹੀਂ ਕਹਾਂਗਾ।
ਉਹਨਾਂ ਨੇ ਕਿਹਾ ਕਿ ਮੈਂ ਇਹ ਗੱਲ ਭੁੱਲ ਜਾਂਦਾ ਹਾਂ, ਪਰ ਹੁਣ ਮੈਂ ਇਹ ਗੱਲ ਯਾਦ ਰੱਖਾਂਗਾ ਕਿ ਨਾਨਕ ਨੂੰ ਤੁਹਾਡਾ ਦਾਸ ਨਹੀਂ ਕਹਿਣਾ।
ਉਹਨਾਂ ਨੇ ਕਿਹਾ ਕਿ ਮੈਂ ਇਹ ਗੱਲ ਭੁੱਲ ਜਾਂਦਾ ਹਾਂ, ਪਰ ਹੁਣ ਮੈਂ ਇਹ ਗੱਲ ਯਾਦ ਰੱਖਾਂਗਾ ਕਿ ਨਾਨਕ ਨੂੰ ਤੁਹਾਡਾ ਦਾਸ ਨਹੀਂ ਕਹਿਣਾ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਮੈਂ ਬਖਸ਼ਣ ਵਾਲਾ ਕੌਣ ਹਾਂ, ਕਿਉਂਕਿ ਬਖਸ਼ਣ ਵਾਲਾ ਤਾਂ ਨਾਨਕ ਆਪ ਹੈ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਮੈਂ ਬਖਸ਼ਣ ਵਾਲਾ ਕੌਣ ਹਾਂ, ਕਿਉਂਕਿ ਬਖਸ਼ਣ ਵਾਲਾ ਤਾਂ ਨਾਨਕ ਆਪ ਹੈ।
ਉਸਨੇ ਕਿਹਾ ਕਿ ਨਾਨਕ ਜਿਹੜਾ ਤੇਰਾ ਪੁੱਤਰ ਹੈ, ਉਹ ਤਾਂ ਉਹਨਾਂ ਨੂੰ ਵੀ ਬਖਸ਼ ਦਿੰਦਾ ਹੈ ਜਿਨ੍ਹਾਂ ਨੂੰ ਕੋਈ ਵੀ ਬਖਸ਼ ਨਹੀਂ ਸਕਦਾ।
ਉਸਨੇ ਕਿਹਾ ਕਿ ਨਾਨਕ ਜਿਹੜਾ ਤੇਰਾ ਪੁੱਤਰ ਹੈ, ਉਹ ਤਾਂ ਉਹਨਾਂ ਨੂੰ ਵੀ ਬਖਸ਼ ਦਿੰਦਾ ਹੈ ਜਿਨ੍ਹਾਂ ਨੂੰ ਕੋਈ ਵੀ ਬਖਸ਼ ਨਹੀਂ ਸਕਦਾ।
ਫਿਰ ਰਾਏ ਬੁਲਾਰ ਨੇ ਕਿਹਾ ਕਿ ਹੁਣ ਤੁਸੀਂ ਜਾਓ ਅਤੇ ਜਾ ਕੇ ਆਪਣਾ ਕੰਮ ਕਰੋ, ਪਰ ਤੁਸੀਂ ਮੇਰੀ ਨਮਸਕਾਰ ਨਾਨਕ ਜੀ ਨੂੰ ਜ਼ਰੂਰ ਬੁਲਾ ਦਿਓ।
ਫਿਰ ਰਾਏ ਬੁਲਾਰ ਨੇ ਕਿਹਾ ਕਿ ਹੁਣ ਤੁਸੀਂ ਜਾਓ ਅਤੇ ਜਾ ਕੇ ਆਪਣਾ ਕੰਮ ਕਰੋ, ਪਰ ਤੁਸੀਂ ਮੇਰੀ ਨਮਸਕਾਰ ਨਾਨਕ ਜੀ ਨੂੰ ਜ਼ਰੂਰ ਬੁਲਾ ਦਿਓ।
ਮੈਂ ਤਾਂ ਖੁਦਾ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਤੁਹਾਡਾ ਕੰਮ ਠੀਕ ਹੋ ਜਾਵੇ।
ਮੈਂ ਤਾਂ ਖੁਦਾ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਤੁਹਾਡਾ ਕੰਮ ਠੀਕ ਹੋ ਜਾਵੇ।
ਫਿਰ ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਹੁਣ ਤੂੰ ਕੋਈ ਕੰਜੂਸੀ ਨਾ ਕਰੀਂ, ਚੰਗੀ ਤਰ੍ਹਾਂ ਖਰਚ ਕਰੀਂ ਤੂੰ।
ਫਿਰ ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਹੁਣ ਤੂੰ ਕੋਈ ਕੰਜੂਸੀ ਨਾ ਕਰੀਂ, ਚੰਗੀ ਤਰ੍ਹਾਂ ਖਰਚ ਕਰੀਂ।
ਤੂੰ ਹੁਣ ਇਹੋ ਜਿਹਾ ਵਿਆਹ ਕਰੀਂ ਜਿਸ ਨੂੰ ਦੁਨੀਆ ਯਾਦ ਰੱਖੇ।
ਤੂੰ ਹੁਣ ਇਹੋ ਜਿਹਾ ਵਿਆਹ ਕਰੀਂ ਜਿਸ ਨੂੰ ਦੁਨੀਆ ਯਾਦ ਰੱਖੇ।
ਇਸ ਤਰ੍ਹਾਂ ਰਹਿੰਦੀ ਦੁਨੀਆ ਤੱਕ ਲੋਕ ਨਾਨਕ ਜੀ ਦੇ ਵਿਆਹ ਨੂੰ ਚੇਤੇ ਰੱਖਣ।
ਇਸ ਤਰ੍ਹਾਂ ਰਹਿੰਦੀ ਦੁਨੀਆ ਤੱਕ ਲੋਕ ਨਾਨਕ ਜੀ ਦੇ ਵਿਆਹ ਨੂੰ ਚੇਤੇ ਰੱਖਣ।
ਫੇਰ ਰਾਏ ਬੁਲਾਰ ਨੇ ਆਪਣੇ ਖਜ਼ਾਨੇ ਖੋਲ੍ਹ ਦਿੱਤੇ ਅਤੇ ਕਿਹਾ ਕਿ ਕਾਲੂ, ਜੋ ਕੁਝ ਵੀ ਚਾਹੀਦਾ ਹੈ ਲੈ ਜਾ ਤੂੰ।
ਫੇਰ ਰਾਏ ਬੁਲਾਰ ਨੇ ਆਪਣੇ ਖਜ਼ਾਨੇ ਖੋਲ੍ਹ ਦਿੱਤੇ ਅਤੇ ਕਿਹਾ ਕਿ ਕਾਲੂ, ਜੋ ਕੁਝ ਵੀ ਚਾਹੀਦਾ ਹੈ ਲੈ ਜਾ ਤੂੰ।
ਉਸਨੇ ਕਿਹਾ ਕਿ ਘੋੜੇ ਲੈ ਜਾ, ਹਾਥੀ ਲੈ ਜਾ, ਰੱਥ ਲੈ ਜਾ ਅਤੇ ਜਿੰਨਾ ਮਰਜ਼ੀ ਧਨ ਲੈ ਜਾ।
ਉਸਨੇ ਕਿਹਾ ਕਿ ਘੋੜੇ ਲੈ ਜਾ, ਹਾਥੀ ਲੈ ਜਾ, ਰੱਥ ਲੈ ਜਾ ਅਤੇ ਜਿੰਨਾ ਮਰਜ਼ੀ ਧਨ ਲੈ ਜਾ।
ਇਸ ਤਰ੍ਹਾਂ ਤੂੰ ਖੁੱਲ੍ਹਾ ਖਰਚ ਕਰਨਾ ਹੈ।
ਇਸ ਤਰ੍ਹਾਂ ਤੂੰ ਖੁੱਲ੍ਹਾ ਖਰਚ ਕਰਨਾ ਹੈ।
ਫੇਰ ਬਾਬਾ ਮਹਿਤਾ ਕਾਲੂ ਜੀ ਨੇ ਘੋੜੇ, ਗਹਿਣੇ, ਘੋੜਿਆਂ ਦੀਆਂ ਕਾਠੀਆਂ ਜੋ ਸੋਨੇ ਅਤੇ ਹੀਰਿਆਂ ਨਾਲ ਜੜੀਆਂ ਹੋਈਆਂ ਸੀ, ਉਹ ਲੈ ਲਈਆਂ।
ਫੇਰ ਬਾਬਾ ਮਹਿਤਾ ਕਾਲੂ ਜੀ ਨੇ ਘੋੜੇ, ਗਹਿਣੇ, ਘੋੜਿਆਂ ਦੀਆਂ ਕਾਠੀਆਂ ਜੋ ਸੋਨੇ ਅਤੇ ਹੀਰਿਆਂ ਨਾਲ ਜੜੀਆਂ ਹੋਈਆਂ ਸੀ, ਉਹ ਲੈ ਲਈਆਂ।
ਫਿਰ ਉਹਨਾਂ ਨੇ ਰੱਥ ਲੈ ਲਏ ਅਤੇ ਗੱਡੇ ਵੀ ਲੈ ਲਏ ਉਹਨਾਂ ਨੇ, ਜੋ ਪੂਰੀ ਤਰ੍ਹਾਂ ਸਜੇ ਹੋਏ ਸੀ।
ਫੇਰ ਉਹਨਾਂ ਨੇ ਰੱਥ ਲੈ ਲਏ ਅਤੇ ਗੱਡੇ ਵੀ ਲੈ ਲਏ ਉਹਨਾਂ ਨੇ, ਜੋ ਪੂਰੀ ਤਰ੍ਹਾਂ ਸਜੇ ਹੋਏ ਸੀ।
ਫਿਰ ਉਹਨਾਂ ਨੇ ਤੰਬੂ ਕਨਾਤਾਂ ਵੀ ਲੈ ਲਈਆਂ ਜੋ ਪੂਰੀ ਤਰ੍ਹਾਂ ਸਜੀਆਂ ਹੋਈਆਂ ਸੀ।
ਫੇਰ ਉਹਨਾਂ ਨੇ ਤੰਬੂ ਕਨਾਤਾਂ ਵੀ ਲੈ ਲਈਆਂ ਜੋ ਪੂਰੀ ਤਰ੍ਹਾਂ ਸਜੀਆਂ ਹੋਈਆਂ ਸੀ।
ਪਰ ਬਾਬਾ ਮਹਿਤਾ ਕਾਲੂ ਜੀ ਨੇ ਧਨ ਨਹੀਂ ਲਿਆ, ਪਰ ਫੇਰ ਵੀ ਰਾਏ ਬੁਲਾਰ ਨੇ ਜ਼ਬਰਦਸਤੀ ਕਾਫ਼ੀ ਧਨ ਦੀਆਂ ਥੈਲੀਆਂ ਉਹਨਾਂ ਨੂੰ ਫੜਾ ਦਿੱਤੀਆਂ।
ਪਰ ਬਾਬਾ ਮਹਿਤਾ ਕਾਲੂ ਜੀ ਨੇ ਧਨ ਨਹੀਂ ਲਿਆ, ਪਰ ਫੇਰ ਵੀ ਰਾਏ ਬੁਲਾਰ ਨੇ ਜ਼ਬਰਦਸਤੀ ਕਾਫ਼ੀ ਧਨ ਦੀਆਂ ਥੈਲੀਆਂ ਉਹਨਾਂ ਨੂੰ ਫੜਾ ਦਿੱਤੀਆਂ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਉਹਨਾਂ ਨੂੰ ਨਮਸਕਾਰ ਬੁਲਾ ਕੇ ਆਪਣੇ ਘਰ ਵਾਪਸ ਆ ਗਏ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਉਹਨਾਂ ਨੂੰ ਨਮਸਕਾਰ ਬੁਲਾ ਕੇ ਆਪਣੇ ਘਰ ਵਾਪਸ ਆ ਗਏ।
ਘਰ ਪਹੁੰਚ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਮੇਰੇ ਪੁੱਤਰ ਦਾ ਬਹੁਤ ਵਧੀਆ ਵਿਆਹ ਹੋਵੇਗਾ।
ਘਰ ਪਹੁੰਚ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਮੇਰੇ ਪੁੱਤਰ ਦਾ ਬਹੁਤ ਵਧੀਆ ਵਿਆਹ ਹੋਵੇਗਾ।
ਉਹਨਾਂ ਨੇ ਸੱਦਾ ਭੇਜ ਕੇ ਸਾਰਿਆਂ ਨੂੰ ਘਰ ਬੁਲਾ ਲਿਆ।
ਉਹਨਾਂ ਨੇ ਸੱਦਾ ਭੇਜ ਕੇ ਸਾਰਿਆਂ ਨੂੰ ਘਰ ਬੁਲਾ ਲਿਆ।
ਜਿੰਨੇ ਵੀ ਸਾਕ ਸੰਬੰਧੀ ਰਿਸ਼ਤੇਦਾਰ ਸਨ, ਬੇਦੀ ਕੁਲ ਦੇ, ਸਾਰੇ ਹੀ ਬੁਲਾ ਲਏ।
ਜਿੰਨੇ ਵੀ ਸਾਕ ਸੰਬੰਧੀ ਰਿਸ਼ਤੇਦਾਰ ਸਨ, ਬੇਦੀ ਕੁਲ ਦੇ, ਸਾਰੇ ਹੀ ਬੁਲਾ ਲਏ।
ਬਾਬਾ ਕਾਲੂ ਜੀ ਨੇ ਸਾਰਿਆਂ ਦਾ ਬਹੁਤ ਆਦਰ ਸਤਿਕਾਰ ਕੀਤਾ ਅਤੇ ਕਿਹਾ ਕਿ ਤੁਸੀਂ ਸਾਰੇ ਆਪਣੇ ਦਿਲ ਵਿੱਚ ਜਾਣੋ ਕਿ ਅਸੀਂ ਬੇਦੀ ਕੁਲ ਦੇ ਹਾਂ।
ਬਾਬਾ ਕਾਲੂ ਜੀ ਨੇ ਸਾਰਿਆਂ ਦਾ ਬਹੁਤ ਆਦਰ ਸਤਿਕਾਰ ਕੀਤਾ ਅਤੇ ਕਿਹਾ ਕਿ ਤੁਸੀਂ ਸਾਰੇ ਆਪਣੇ ਦਿਲ ਵਿੱਚ ਜਾਣੋ ਕਿ ਅਸੀਂ ਬੇਦੀ ਕੁਲ ਦੇ ਕਿਉਂਕਿ ਸਾਡੀ ਕੁਲ ਬਹੁਤ ਵੱਡੀ ਅਤੇ ਸਤਿਕਾਰਯੋਗ ਹੈ।
ਹਾਂ, ਕਿਉਂਕਿ ਸਾਡੀ ਕੁਲ ਬਹੁਤ ਵੱਡੀ ਅਤੇ ਸਤਿਕਾਰਯੋਗ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਬਾਬਾ ਮੂਲ ਚੰਦ ਜੀ ਵੀ ਪਟਵਾਰੀ ਹਨ ਰੰਧਾਵਿਆਂ ਦੇ, ਜਿੱਥੇ ਆਪਾਂ ਵਿਆਹੁਣ ਜਾਣਾ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਬਾਬਾ ਮੂਲ ਚੰਦ ਜੀ ਵੀ ਪਟਵਾਰੀ ਹਨ ਰੰਧਾਵਿਆਂ ਦੇ, ਜਿੱਥੇ ਆਪਾਂ ਵਿਆਹੁਣ ਜਾਣਾ ਹੈ।
ਉਹਨਾਂ ਦੀ ਵੀ ਵੱਡੀ ਕੁਲ ਹੈ ਅਤੇ ਕਈ ਪਿੰਡ ਹਨ ਉਹਨਾਂ ਦੇ ਵੀ।
ਉਹਨਾਂ ਦੀ ਵੀ ਵੱਡੀ ਕੁਲ ਹੈ ਅਤੇ ਕਈ ਪਿੰਡ ਹਨ ਉਹਨਾਂ ਦੇ ਵੀ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਹੁਣ ਆਪਾਂ ਮਿਲ ਕੇ ਜੰਝ ਲੈ ਕੇ ਜਾਣਾ ਹੈ ਅਤੇ ਇਸ ਤਰ੍ਹਾਂ ਆਪਾਂ ਆਪਣੀ ਬੇਦੀ ਕੁਲ ਦੀ ਬਹੁਤ ਉਸਤਤ ਅਤੇ ਵਡਿਆਈ ਕਰਾਉਣੀ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਹੁਣ ਆਪਾਂ ਮਿਲ ਕੇ ਜੰਝ ਲੈ ਕੇ ਜਾਣਾ ਹੈ ਅਤੇ ਇਸ ਤਰ੍ਹਾਂ ਆਪਾਂ ਆਪਣੀ ਬੇਦੀ ਕੁਲ ਦੀ ਬਹੁਤ ਉਸਤਤ ਅਤੇ ਵਡਿਆਈ ਕਰਾਉਣੀ ਹੈ।
ਬੇਦੀ ਕੁਲ
ਬੇਦੀ ਕੁਲ
ਦੀ ਬਹੁਤ ਸਾਰੇ ਲੋਕ ਉਸਤਤ ਕਰਦੇ ਹਨ।
ਦੀ ਬਹੁਤ ਸਾਰੇ ਲੋਕ ਉਸਤਤ ਕਰਦੇ ਹਨ।
ਇਸ ਤਰ੍ਹਾਂ ਸੰਸਾਰ ਵਿੱਚ ਕਈ ਚੰਗੀਆਂ ਰੀਤਾਂ ਤੁਰੀਆਂ, ਕਿਉਂਕਿ ਉਸ ਸਮੇਂ ਦੇ ਰਾਜੇ ਧਾਰਮਿਕ ਸਨ, ਜਿਨ੍ਹਾਂ ਨੇ ਧਰਮ ਦਾ ਪ੍ਰਚਾਰ ਕੀਤਾ।
ਇਸ ਤਰ੍ਹਾਂ ਸੰਸਾਰ ਵਿੱਚ ਕਈ ਚੰਗੀਆਂ ਰੀਤਾਂ ਤੁਰੀਆਂ, ਕਿਉਂਕਿ ਉਸ ਸਮੇਂ ਦੇ ਰਾਜੇ ਧਾਰਮਿਕ ਸਨ, ਜਿਨ੍ਹਾਂ ਨੇ ਧਰਮ ਦਾ ਪ੍ਰਚਾਰ ਕੀਤਾ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਭਾਵੇਂ ਨਾਨਕ ਮੇਰਾ ਪੁੱਤਰ ਹੈ, ਪਰ ਇੱਜ਼ਤ ਆਪਣੀ ਸਾਰਿਆਂ ਦੀ ਸਾਂਝੀ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਭਾਵੇਂ ਨਾਨਕ ਮੇਰਾ ਪੁੱਤਰ ਹੈ, ਪਰ ਇੱਜ਼ਤ ਆਪਣੀ ਸਾਰਿਆਂ ਦੀ ਸਾਂਝੀ ਹੈ।
ਇਸ ਤਰ੍ਹਾਂ ਮੇਰੀ ਇਕੱਲੇ ਦੀ ਵਡਿਆਈ ਨਹੀਂ ਹੋਵੇਗੀ, ਸਾਰੀ ਬੇਦੀ ਕੁਲ ਦੀ ਹੀ ਉਸਤਤ ਹੋਵੇਗੀ।
ਇਸ ਤਰ੍ਹਾਂ ਮੇਰੀ ਇਕੱਲੇ ਦੀ ਵਡਿਆਈ ਨਹੀਂ ਹੋਵੇਗੀ, ਸਾਰੀ ਬੇਦੀ ਕੁਲ ਦੀ ਹੀ ਉਸਤਤ ਹੋਵੇਗੀ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਤੁਸੀਂ ਸਾਰੇ ਤਿਆਰ ਹੋ ਕੇ ਆ ਜਾਵੋ, ਆਪਾਂ ਜੰਝ ਲੈ ਕੇ ਜਾਣੀ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਤੁਸੀਂ ਸਾਰੇ ਤਿਆਰ ਹੋ ਕੇ ਆ ਜਾਵੋ, ਆਪਾਂ ਜੰਝ ਲੈ ਕੇ ਜਾਣੀ ਹੈ।
ਜਦੋਂ ਬੇਦੀ ਕੁਲ ਦੇ ਵਿਅਕਤੀਆਂ ਨੇ ਇਹ ਗੱਲ ਸੁਣੀ ਤਾਂ ਉਹਨਾਂ ਨੇ ਨਵੇਂ ਕੱਪੜੇ ਤਿਆਰ ਕਰਵਾਏ।
ਜਦੋਂ ਬੇਦੀ ਕੁਲ ਦੇ ਵਿਅਕਤੀਆਂ ਨੇ ਇਹ ਗੱਲ ਸੁਣੀ ਤਾਂ ਉਹਨਾਂ ਨੇ ਨਵੇਂ ਕੱਪੜੇ ਤਿਆਰ ਕਰਵਾਏ।
ਇਸ ਤਰ੍ਹਾਂ ਉਹ ਸਾਰੇ ਆਪਣੇ ਕੱਪੜੇ ਲੀੜੇ, ਭਾਵ ਸਾਰਾ ਸਮਾਨ ਤਿਆਰ ਕਰਕੇ ਆ ਗਏ।
ਇਸ ਤਰ੍ਹਾਂ ਉਹ ਸਾਰੇ ਆਪਣੇ ਕੱਪੜੇ ਲੀੜੇ, ਭਾਵ ਸਾਰਾ ਸਮਾਨ ਤਿਆਰ ਕਰਕੇ ਆ ਗਏ।
ਉਹ ਬਹੁਤ ਸਾਰੇ ਗਹਿਣੇ ਵੀ ਪਹਿਨ ਕੇ ਆਏ।
ਉਹ ਬਹੁਤ ਸਾਰੇ ਗਹਿਣੇ ਵੀ ਪਹਿਨ ਕੇ ਆਏ।
ਇਸ ਤਰ੍ਹਾਂ ਕੜੇ, ਛਾਂਪਾਂ, ਕੰਗਣ, ਕੁੰਡਲ ਆਦਿ ਗਹਿਣੇ ਪਹਿਨੇ ਉਹਨਾਂ ਨੇ ਅਤੇ ਉਹਨਾਂ ਦੇ ਚਿਹਰੇ ਚਮਕ ਰਹੇ ਸਨ।
ਇਸ ਤਰ੍ਹਾਂ ਕੜੇ, ਛਾਂਪਾਂ, ਕੰਗਣ, ਕੁੰਡਲ ਆਦਿ ਗਹਿਣੇ ਪਹਿਨੇ ਉਹਨਾਂ ਨੇ ਅਤੇ ਉਹਨਾਂ ਦੇ ਚਿਹਰੇ ਚਮਕ ਰਹੇ ਸਨ।
ਫਿਰ ਉਹਨਾਂ ਨੇ ਆਪਣੇ ਗਲਾਂ ਵਿੱਚ ਮਹਿੰਗੇ ਸਕਾਰਫ ਪਹਿਨੇ ਅਤੇ ਗਲਾਂ ਵਿੱਚ ਹਾਰ ਵੀ ਪਹਿਨੇ।
ਫਿਰ ਉਹਨਾਂ ਨੇ ਆਪਣੇ ਗਲਾਂ ਵਿੱਚ ਮਹਿੰਗੇ ਸਕਾਰਫ ਪਹਿਨੇ ਅਤੇ ਗਲਾਂ ਵਿੱਚ ਹਾਰ ਵੀ ਪਹਿਨੇ।
ਉਹਨਾਂ ਸਾਰਿਆਂ ਨੇ ਆਪਣੇ ਸਿਰਾਂ ਉੱਪਰ ਸੋਹਣੀਆਂ ਦਸਤਾਰਾਂ ਸਜਾਈਆਂ ਅਤੇ ਉੱਪਰ ਕਲਗੀਆਂ ਲਗਾਈਆਂ।
ਉਹਨਾਂ ਸਾਰਿਆਂ ਨੇ ਆਪਣੇ ਸਿਰਾਂ ਉੱਪਰ ਸੋਹਣੀਆਂ ਦਸਤਾਰਾਂ ਸਜਾਈਆਂ ਅਤੇ ਉੱਪਰ ਕਲਗੀਆਂ ਲਗਾਈਆਂ।
ਉਹ ਸਾਰੇ ਬੜੇ ਸੋਹਣੇ ਬਾਂਕੇ ਜਵਾਨ ਤਿਆਰ ਹੋ ਕੇ ਆਏ ਅਤੇ ਉਹਨਾਂ ਦੇ ਹੀਰਿਆਂ ਜੜੀਆਂ ਛਾਂਪਾਂ ਪਾਈਆਂ ਹੋਈਆਂ ਸਨ।
ਉਹ ਸਾਰੇ ਬੜੇ ਸੋਹਣੇ ਬਾਂਕੇ ਜਵਾਨ ਤਿਆਰ ਹੋ ਕੇ ਆਏ ਅਤੇ ਉਹਨਾਂ ਦੇ ਹੀਰਿਆਂ ਜੜੀਆਂ ਛਾਂਪਾਂ ਪਾਈਆਂ ਹੋਈਆਂ ਸਨ।
ਉਹ ਆਪਣੇ ਘੋੜੇ ਅਤੇ ਰਥਾਂ ਉੱਪਰ ਸਵਾਰ ਹੋ ਕੇ ਆਏ।
ਉਹ ਆਪਣੇ ਘੋੜੇ ਅਤੇ ਰਥਾਂ ਉੱਪਰ ਸਵਾਰ ਹੋ ਕੇ ਆਏ।
ਕਈ ਘੋੜਿਆਂ 'ਤੇ, ਕਈ ਰਥਾਂ 'ਤੇ ਅਤੇ ਕਈ ਗੱਡਿਆਂ 'ਤੇ ਸਵਾਰ ਹੋ ਗਏ।
ਕਈ ਘੋੜਿਆਂ 'ਤੇ, ਕਈ ਰਥਾਂ 'ਤੇ ਅਤੇ ਕਈ ਗੱਡਿਆਂ 'ਤੇ ਸਵਾਰ ਹੋ ਗਏ।
ਉਹਨਾਂ ਨੇ ਲਾਲ ਕੱਪੜਿਆਂ ਨਾਲ ਆਪਣੇ ਗੱਡੇ ਸਜਾਏ ਹੋਏ ਸੀ।
ਉਹਨਾਂ ਨੇ ਲਾਲ ਕੱਪੜਿਆਂ ਨਾਲ ਆਪਣੇ ਗੱਡੇ ਸਜਾਏ ਹੋਏ ਸੀ।
ਬੇਦੀ ਕੁਲ ਦੀਆਂ ਨੂੰਹਾਂ ਵੀ ਸੁਲਤਾਨਪੁਰ ਤੱਕ ਨਾਲ ਗਈਆਂ।
ਬੇਦੀ ਕੁਲ ਦੀਆਂ ਨੂੰਹਾਂ ਵੀ ਸੁਲਤਾਨਪੁਰ ਤੱਕ ਨਾਲ ਗਈਆਂ।
ਉਹ ਬਹੁਤ ਸਜ-ਧਜ ਕੇ ਆਈਆਂ, ਜਿਨ੍ਹਾਂ ਨੂੰ ਦੇਖ ਕੇ ਕਾਮ ਦੇਵਤਾ ਵੀ ਸ਼ਰਮਿੰਦਾ ਹੋ ਗਿਆ।
ਉਹ ਬਹੁਤ ਸਜ-ਧਜ ਕੇ ਆਈਆਂ, ਜਿਨ੍ਹਾਂ ਨੂੰ ਦੇਖ ਕੇ ਕਾਮ ਦੇਵਤਾ ਵੀ ਸ਼ਰਮਿੰਦਾ ਹੋ ਗਿਆ।
ਇਸ ਤਰ੍ਹਾਂ ਸਾਰੇ ਪਾਸੇ ਖੁਸ਼ੀ ਵਾਲਾ ਮਾਹੌਲ ਸੀ, ਬਾਜੇ ਵੱਜ ਰਹੇ ਸੀ, ਗੀਤ ਸੰਗੀਤ ਹੋ ਰਿਹਾ ਸੀ।
ਇਸ ਤਰ੍ਹਾਂ ਸਾਰੇ ਪਾਸੇ ਖੁਸ਼ੀ ਵਾਲਾ ਮਾਹੌਲ ਸੀ, ਬਾਜੇ ਵੱਜ ਰਹੇ ਸੀ, ਗੀਤ ਸੰਗੀਤ ਹੋ ਰਿਹਾ ਸੀ।
ਉਹਨਾਂ ਨੇ ਆਪਣੇ ਨਾਲ ਸਮਾਨ ਚੱਕਣ ਵਾਲੇ ਵਿਅਕਤੀ ਵੀ ਲੈ ਲਏ ਸਨ।
ਉਹਨਾਂ ਨੇ ਆਪਣੇ ਨਾਲ ਸਮਾਨ ਚੱਕਣ ਵਾਲੇ ਵਿਅਕਤੀ ਵੀ ਲੈ ਲਏ ਸਨ।
ਫਿਰ ਉਹਨਾਂ ਨੇ ਵੱਡੇ-ਵੱਡੇ ਨਗਾਰੇ ਵੀ ਆਪਣੇ ਨਾਲ ਲਏ, ਜੋ ਉਹਨਾਂ ਨੇ ਊਠਾਂ ਉੱਪਰ ਲੱਦ ਲਏ।
ਫਿਰ ਉਹਨਾਂ ਨੇ ਵੱਡੇ-ਵੱਡੇ ਨਗਾਰੇ ਵੀ ਆਪਣੇ ਨਾਲ ਲਏ, ਜੋ ਉਹਨਾਂ ਨੇ ਊਠਾਂ ਉੱਪਰ ਲੱਦ ਲਏ।
ਜਦੋਂ ਸਾਰੇ ਊਠਾਂ, ਰਥਾਂ, ਘੋੜਿਆਂ ਅਤੇ ਗੱਡਿਆਂ ਉੱਪਰ ਚੜ੍ਹ ਗਏ ਤਾਂ ਉੱਚੀ-ਉੱਚੀ ਨਗਾਰਾ ਵੱਜਣਾ ਸ਼ੁਰੂ ਹੋ ਗਿਆ।
ਜਦੋਂ ਸਾਰੇ ਊਠਾਂ, ਰਥਾਂ, ਘੋੜਿਆਂ ਅਤੇ ਗੱਡਿਆਂ ਉੱਪਰ ਚੜ੍ਹ ਗਏ ਤਾਂ ਉੱਚੀ-ਉੱਚੀ ਨਗਾਰਾ ਵੱਜਣਾ ਸ਼ੁਰੂ ਹੋ ਇਸ ਤਰ੍ਹਾਂ ਬੇਦੀ ਕੁਲ ਦੀਆਂ ਔਰਤਾਂ ਬਹੁਤ ਸੁਰੀਲੀ ਆਵਾਜ਼ ਵਿੱਚ ਸੁੰਦਰ ਗੀਤ ਗਾ ਰਹੀਆਂ ਸਨ।
ਇਸ ਤਰ੍ਹਾਂ ਬੇਦੀ ਕੁਲ ਦੀਆਂ ਔਰਤਾਂ ਬਹੁਤ ਸੁਰੀਲੀ ਆਵਾਜ਼ ਵਿੱਚ ਸੁੰਦਰ ਗੀਤ ਗਾ ਰਹੀਆਂ ਸਨ।
ਸਾਰੀਆਂ ਹੱਸਦੀਆਂ-ਗਾਉਂਦੀਆਂ ਇੱਕ ਦੂਜੀ ਨਾਲ ਹਾਸਾ-ਮਜ਼ਾਕ ਕਰ ਰਹੀਆਂ ਸੀ।
ਸਾਰੀਆਂ ਹੱਸਦੀਆਂ ਗਾਉਂਦੀਆਂ ਇੱਕ ਦੂਜੀ ਨਾਲ ਹਾਸਾ-ਮਜ਼ਾਕ ਕਰ ਰਹੀਆਂ ਸੀ।
ਫਿਰ ਬਾਬਾ ਮਹਿਤਾ ਕਾਲੂ ਜੀ, ਬਾਬਾ ਲਾਲੂ ਜੀ ਤਿਆਰ ਹੋ ਗਏ ਅਤੇ ਇਹਨਾਂ ਨੇ ਆਪਣੇ ਕੋਲ ਧਨ ਲੈ ਲਿਆ।
ਫਿਰ ਬਾਬਾ ਮਹਿਤਾ ਕਾਲੂ ਜੀ, ਬਾਬਾ ਲਾਲੂ ਜੀ ਤਿਆਰ ਹੋ ਗਏ ਅਤੇ ਇਹਨਾਂ ਨੇ ਆਪਣੇ ਕੋਲ ਧਨ ਲੈ ਲਿਆ।
ਹੁਣ ਉਹ ਸਾਰੇ ਤਲਵੰਡੀ ਛੱਡ ਕੇ ਅੱਗੇ ਸੁਲਤਾਨਪੁਰ ਵੱਲ ਤੁਰ ਪਏ।
ਹੁਣ ਉਹ ਸਾਰੇ ਤਲਵੰਡੀ ਛੱਡ ਕੇ ਅੱਗੇ ਸੁਲਤਾਨਪੁਰ ਵੱਲ ਤੁਰ ਪਏ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਨਾ ਜੀ ਬਾਬਾ ਰਾਮਾ ਜੀ ਅਤੇ ਮਾਮਾ ਕ੍ਰਿਸ਼ਨਾ ਜੀ ਵੀ ਤੁਰ ਪਏ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਨਾ ਜੀ ਬਾਬਾ ਰਾਮਾ ਜੀ ਅਤੇ ਮਾਮਾ ਕ੍ਰਿਸ਼ਨਾ ਜੀ ਵੀ ਤੁਰ ਪਏ।
ਇਸ ਤਰ੍ਹਾਂ ਉਹ ਸਾਰਾ ਦਿਨ ਆਪਣਾ ਸਫ਼ਰ ਤੈਅ ਕਰਦੇ ਹਨ ਅਤੇ ਰਾਤ ਆਉਣ 'ਤੇ ਉਹ ਤੰਬੂ ਪਾ ਕੇ ਆਰਾਮ ਕਰਦੇ ਹਨ ਅਤੇ ਦਿਨ ਚੜ੍ਹਨ 'ਤੇ ਫੇਰ ਤੁਰ ਪੈਂਦੇ ਹਨ।
ਇਸ ਤਰ੍ਹਾਂ ਉਹ ਸਾਰਾ ਦਿਨ ਆਪਣਾ ਸਫ਼ਰ ਤੈਅ ਕਰਦੇ ਹਨ ਅਤੇ ਰਾਤ ਆਉਣ 'ਤੇ ਉਹ ਤੰਬੂ ਪਾ ਕੇ ਆਰਾਮ ਕਰਦੇ ਹਨ ਅਤੇ ਦਿਨ ਚੜ੍ਹਨ 'ਤੇ ਫੇਰ ਤੁਰ ਪੈਂਦੇ ਹਨ।
ਸੋ ਇਸ ਤਰ੍ਹਾਂ ਤੁਰਦਿਆਂ-ਤੁਰਦਿਆਂ ਉਹ ਸਾਰੇ ਬੇਬੇ ਨਾਨਕੀ ਜੀ ਦੇ ਘਰ ਪਹੁੰਚ ਗਏ।
ਸੋ ਇਸ ਤਰ੍ਹਾਂ ਤੁਰਦਿਆਂ-ਤੁਰਦਿਆਂ ਉਹ ਸਾਰੇ ਬੇਬੇ ਨਾਨਕੀ ਜੀ ਦੇ ਘਰ ਪਹੁੰਚ ਗਏ।
ਇਸ ਤਰ੍ਹਾਂ ਸਾਰੇ ਪਾਸੇ ਆਨੰਦ ਹੀ ਆਨੰਦ, ਭਾਵ ਖੁਸ਼ੀਆਂ ਹੀ ਖੁਸ਼ੀਆਂ ਛਾਈਆਂ ਹੋਈਆਂ ਸੀ ਅਤੇ ਬੇਬੇ ਨਾਨਕੀ ਜੀ ਮਛਲੀ ਦੀ ਤਰ੍ਹਾਂ ਇਸ ਆਨੰਦ ਵਿੱਚ ਭਰੇ ਮਾਹੌਲ ਵਿੱਚ ਤਾਰੀਆਂ ਲਾ ਰਹੀ ਸੀ।
ਇਸ ਤਰ੍ਹਾਂ ਸਾਰੇ ਪਾਸੇ ਆਨੰਦ ਹੀ ਆਨੰਦ, ਭਾਵ ਖੁਸ਼ੀਆਂ ਹੀ ਖੁਸ਼ੀਆਂ ਛਾਈਆਂ ਹੋਈਆਂ ਸੀ ਅਤੇ ਬੇਬੇ ਨਾਨਕੀ ਜੀ ਮਛਲੀ ਦੀ ਤਰ੍ਹਾਂ ਇਸ ਆਨੰਦ ਭਰੇ ਮਾਹੌਲ ਵਿੱਚ ਤਾਰੀਆਂ ਲਾ ਰਹੀ ਸੀ।
ਬਾਬਾ ਮਹਿਤਾ ਕਾਲੂ ਜੀ ਨੂੰ ਬਹੁਤ ਮਾਣ ਸੀ ਕਿ ਨਾਨਕ ਮੇਰਾ ਪੁੱਤਰ ਹੈ।
ਬਾਬਾ ਮਹਿਤਾ ਕਾਲੂ ਜੀ ਨੂੰ ਬਹੁਤ ਮਾਣ ਸੀ ਕਿ ਨਾਨਕ ਮੇਰਾ ਪੁੱਤਰ ਹੈ।
ਇਸ ਤਰ੍ਹਾਂ ਉਹ ਆਪਣੇ ਮਨ ਹੀ ਮਨ ਖੁਸ਼ ਹੋ ਰਹੇ ਸੀ।
ਇਸ ਤਰ੍ਹਾਂ ਉਹ ਆਪਣੇ ਮਨ ਹੀ ਮਨ ਖੁਸ਼ ਹੋ ਰਹੇ ਸੀ।
ਭਾਈ ਜੈ ਰਾਮ ਜੀ ਨੇ ਸਾਰੇ ਹੀ ਬਰਾਤੀਆਂ ਦਾ ਬਹੁਤ ਆਦਰ ਸਤਿਕਾਰ ਕੀਤਾ।
ਭਾਈ ਜੈ ਰਾਮ ਜੀ ਨੇ ਸਾਰੇ ਹੀ ਬਰਾਤੀਆਂ ਦਾ ਬਹੁਤ ਆਦਰ ਸਤਿਕਾਰ ਕੀਤਾ।
ਇਸ ਤਰ੍ਹਾਂ ਸਾਰਿਆਂ ਨੂੰ ਰਹਿਣ ਲਈ ਥਾਂ ਦੇ ਦਿੱਤੀ ਗਈ।
ਇਸ ਤਰ੍ਹਾਂ ਸਾਰਿਆਂ ਨੂੰ ਰਹਿਣ ਲਈ ਥਾਂ ਦੇ ਦਿੱਤੀ ਗਈ।
ਫਿਰ ਬਾਬਾ ਮਹਿਤਾ ਕਾਲੂ ਜੀ ਆਪਣੀ ਪੁੱਤਰੀ ਬੇਬੇ ਨਾਨਕੀ ਜੀ ਨੂੰ ਜਾ ਕੇ ਮਿਲੇ।
ਫਿਰ ਬਾਬਾ ਮਹਿਤਾ ਕਾਲੂ ਜੀ ਆਪਣੀ ਪੁੱਤਰੀ ਬੇਬੇ ਨਾਨਕੀ ਜੀ ਨੂੰ ਜਾ ਕੇ ਮਿਲੇ।
ਫਿਰ ਉਹ ਆਪਣੇ ਸੇਵਕ ਤੋਂ ਕੁਝ ਮਠਿਆਈ ਮੰਗਾ ਕੇ ਨਾਨਕੀ ਜੀ ਨੂੰ ਫੜਾਉਂਦੇ ਹਨ।
ਫਿਰ ਉਹ ਆਪਣੇ ਸੇਵਕ ਤੋਂ ਕੁਝ ਮਠਿਆਈ ਮੰਗਾ ਕੇ ਨਾਨਕੀ ਜੀ ਨੂੰ ਫੜਾਉਂਦੇ ਹਨ।
ਇਸ ਤਰ੍ਹਾਂ ਉਹ ਸਾਰਾ ਸਮਾਨ ਸੰਭਾਲ ਕੇ ਇਕੱਠਾ ਕਰਕੇ ਰੱਖਣ ਲੱਗੇ।
ਇਸ ਤਰ੍ਹਾਂ ਉਹ ਸਾਰਾ ਸਮਾਨ ਸੰਭਾਲ ਕੇ ਇਕੱਠਾ ਕਰਕੇ ਰੱਖਣ ਲੱਗੇ।
ਜਿੰਨਾ ਸਮਾਨ ਵੀ ਗੱਡਿਆਂ ਉੱਪਰ ਲੱਦਿਆ ਹੋਇਆ ਸੀ, ਉਹ ਸਾਰਾ ਉਤਾਰ ਕੇ ਘਰ ਵਿੱਚ ਲਿਆ ਕੇ ਰੱਖਿਆ ਗਿਆ।
ਜਿੰਨਾ ਸਮਾਨ ਵੀ ਗੱਡਿਆਂ ਉੱਪਰ ਲੱਦਿਆ ਹੋਇਆ ਸੀ, ਉਹ ਸਾਰਾ ਉਤਾਰ ਕੇ ਘਰ ਵਿੱਚ ਲਿਆ ਕੇ ਰੱਖਿਆ ਗਿਆ।
ਸੋ ਇੱਥੇ ਹੀ 21ਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਇੱਥੇ ਹੀ 21ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਹੁਣ ਬੁੱਧਵਾਰ ਨੂੰ 21ਵੇਂ ਅਧਿਆਏ ਦੇ ਦੂਸਰੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਹੁਣ ਬੁੱਧਵਾਰ ਨੂੰ 21ਵੇਂ ਅਧਿਆਇ ਦੇ ਦੂਸਰੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।